ਥੱਲੇ ਰੋਡ ਤੇ ਲੱਗਾ ਸੀ।
ਸਿਫਤਾਂ ਕਰਦੀਆਂ ਕੁੜੀਆਂ, ਇਹ ਦੋਵੇਂ ਨੇ ਅਵਤਾਰ ਕੁੜੇ। ਬੈਠੇ ਤਿੰਨੇ ਗਰਾਸ ਯਾਰਾਂ ਨਾ ਮੁਖਾਂ ਵਿੱਚ ਭਾਂਬੜਾ। ਜਿਹੜਾ ਹੰਸਲਾ ਨਦੀ ਦੇ ਵਿਚਾਲੇ ਬਣਾਇਆ ਕੈਦਖਾਨਾ।
ਸੱਚੇ ਪਾਤਸ਼ਾਹ ਮਨ ਦੀ ਮੁਰਾਦ ਪੂਰੀ ਕਰੇ, ਖਜ਼ਾਨੇ ਭਰਪੂਰ ਕਰੇ, ਪਰਿਵਾਰ ਚ ਤੰਦਰੁਸਤੀ ਬਖਸ਼ੇ, ਸੁਭਾਗ ਬਖਸ਼ੇ। ਮੇਰਾ ਸ਼ਹਿਨਸ਼ਾਹ ਕਲਗੀਆਂ ਵਾਲਾ ਭਾਈ ਜਾਂ ਹੋਰ ਕੋਈ ਬਾਹਰੋਂ ਵੀ ਕੋਈ ਵੀ ਭਾਂਡਾ ਹਿੱਸਾ ਬੜਾ ਭਾਈ ਮਹਾਰਾਜ ਉਹਨਾਂ ਨੂੰ ਆਪਣੇ ਕੇ ਪ੍ਰਸ਼ਾਦਾ ਵੱਲੋਂ ਭਾਈ ਜੋ ਵੀ ਰਾਤੀ ਵਾਲੇ ਭਾਈ ਭਾਈ ਲੰਗਰ ਦਾ ਮਿੱਟਾ ਖਾਣ ਦਾ ਕੰਮ ਹੈ ਭਾਈ।
ਮੈਂ ਤਾਂ ਪਤਾ ਨਹੀਂ ਲੱਗਦਾ ਤੰਦੂਰ ਵਾਲਾ ਕੌਣ ਆ।
ਜਿੰਨੀ ਸੇਵਾ ਦਾ ਨੌਜਵਾਨ ਪੀੜ੍ਹੀਆਂ ਅੱਗੇ ਲੱਗ ਕੇ ਹੱਥ ਸੇਵਾ ਕਰ ਰਹੇ ਨੇ। ਕੋਈ ਲੰਗਰ ਨਹੀਂ ਕਰਦਾ ਮੇਰੇ ਭੈਣਾਂ, ਕੋਈ ਭਾਂਡਾ ਨਹੀਂ ਕਰਦੀਆਂ ਨੇ ਕਿ ਜ਼ਰੂਰ ਜਾਓ, ਜਿੰਨੀ ਵੀ ਸ਼ਰਧਾ ਭਾਵਨਾ ਭਾਈ ਲੰਗਰ ਦਾ ਪ੍ਰਸ਼ਾਦਾ ਸੰਗਤਾਂ ਵੱਲੋਂ ਭਾਈ ਚੱਲਦਾ ਪਿਆ। ਮਹਾਰਾਜ ਸੱਚੇ ਪਾਤਸ਼ਾਹ ਮੇਰੇ ਵੀਰ ਲੰਗਰ ਚ ਭਾਈ ਜੋ ਵੀ ਸੇਵਾ ਪਾ ਕੇ ਜਾਂਦਾ ਹੈ ਅੱਗੇ ਭਾਈ ਚੜ੍ਹਦੀ ਕਲਾ ਅਰਦਾਸ ਉੱਤੇ ਮਹਾਰਾਜ ਮੰਜ਼ਿਲ ਰੱਖੇ, ਆਪਣੇ ਸੰਗਤਾਂ ਦੇ ਸੇਵਾ ਕਰਾ ਰਹੇ ਨੇ। ਮਹਾਰਾਜ ਚੜ੍ਹਦੀ ਕਲਾ ਕਰੇ। ਨਾਨਕ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਨਾਮ ਤੇ ਸਿਮਰਨ ਮੇਰੇ ਭਗਤੀ ਕਲਗੀਆਂ ਵਾਲਿਆ, ਨਾਮ ਤੇ ਰੱਖਿਓ, ਸੰਗਤਾਂ ਤੇ ਕਿਰਪਾ ਰੱਖਿਓ ਤੇ ਆ ਸਭਨਾਂ ਨੂੰ ਤਾਰ। ਵਾਹਿਗੁਰੂ ਮਹਾਰਾਜ ਭਲਾ ਕਰੇ। ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਜੀ ਇਹਨਾਂ ਲੰਗਰਾਂ 'ਚ ਜਾਈ ਨੇ ਬੜੀ ਸ਼ਰਧਾ ਤੇ ਬੜੀ ਭਾਵਨਾ ਸੰਗਤਾਂ 'ਚ ਸੰਗਤਾਂ ਵੱਲੋਂ ਤੇ ਜਿਹੜੇ ਸੇਵਾ ਭਾਈ ਇੱਥੇ ਬੱਚੇ ਮੇਰੇ ਵੀਰ ਭਰਾ ਸਭ ਜ- ਸੰਗਤ ਕਰ ਰਹੀ, ਉਹ ਵੀ ਪੂਜਣ ਯੋਗ ਹੈ ਭਾਈ। ਸਭ ਦੇ ਬੜਾ ਧੰਨਵਾਦ। ਇਸ ਦੁਨੀਆ ਤੇ ਚਾਨਣ ਹੋ ਰਿਹਾ ਹੈ, ਧੰਨ ਵਾਰੇ ਵਾਰੇ ਜਾਈਏ ਸਾਰੀਆਂ ਕੌਮਾਂ ਦੇ, ਜਿਹੜਾ ਇਹ ਸਿੱਖੀ ਧਰਮ ਨੂੰ ਭਾਈ ਅੱਜ ਦੇ ਕੌਮ ਦੇ ਵਿੱਚ ਰਹਿਣਗੀਆਂ।
ਹੁਣ ਆਪਾਂ ਧੋ ਦਿੰਦੇ ਹਾਂ। ਜਿਹੜਾ ਕੂਚਾ ਸੁੱਕਣਾ ਪਾਇਆ ਸੀ।
ਹੋਰ ਇਸ ਟਾਈਪ ਦਾ।
ਮੰਜ਼ੂਰ ਆਪਣੇ ਹੋਣ ਲੱਗ ਜਾਂਦੀਆਂ ਨਗਰ ਦੀਆਂ। ਜੇ ਆਪਾਂ ਉੱਥੇ ਜਾਓ, ਉੱਥੇ ਆਪਾਂ ਜਿਸ ਟਾਈਮ ਤੇ ਧਰਤੀ ਤੇ ਹੱਥ ਲਾ ਕੇ ਕੁਰਬਾਨੀਆਂ ਦਿੱਤੀਆਂ ਨੇ ਪੈਗੰਬਰਾਂ ਨੇ, ਬੜਾ ਜਿਗਰ ਨਾਲ ਬਈ ਕਹਿ ਸਕ ਮਹਾਰਾਜ ਸੰਗਤਾਂ ਗੁਰੂ ਚੜ੍ਹਦੀ ਕਲਾ ਕਰੇ ਭਾਈ ਸੇਵਾਦਾਰਾਂ ਤੇ ਜੋ ਸੰਗਤ ਸੇ ਭਾਈ ਦੁਨੀਆ ਤੇ ਪ੍ਰਬੰਧ ਹੋ ਰਿਹਾ ਹੈ। ਹਰ ਸਮਾਜ ਦੀਆਂ ਸੰਗਤਾਂ ਬੜੀਆਂ ਵੱਡੀਆਂ ਭਾਗਾਂ ਵਾਲੇ ਨੇ, ਜਿਨ ਸਾਰਾ ਪਰਿਵਾਰ ਵਾਰਿਆ ਭਾਈ, ਸਾਰੇ ਬੱਚੇ ਵਾਰੇ ਨੇ, ਅੱਜ ਆਪਣਾ ਸੀਸ ਦਿੱਤਾ, ਬੜਾ ਧੰਨਵਾਦ ਭਾਈ। ਸੰਗਾਂ ਲੰਗਰਾਂ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੀ ਮੇਰੇ ਸ਼ਹਿਨਸ਼ਾਹ ਕਲਗੀਆਂ ਵਾਲਾ ਭਾਈ ਸਾਡੀ ਕਮੇਟੀ ਵੱਲੋਂ ਵਾਹਿਗੁਰੂ ਭਲਾ ਕਰੇ। ਸਤਿ।